ਕਿਹਦੇ ਨਾਲ ਗੱਲ ਕਰ ਰਹੀ ਸੀ? ਫੋਨ ਕਿਉਂ ਵਗਾ ਕੇ ਮਾਰਿਆ? ਕਿਹਦੇ ਨਾਲ ਗੱਲ ਕਰ ਰਹੀ ਸੀ? ਬੋਲਦੀ ਨਹੀਂ ਪਈ। ਗੋਲਡੀ ਦਾ ਫੋਨ? ਇਹਦੀ ਇੰਨੀ ਹਿੰਮਤ ਕਿ ਹਾਲੇ ਵੀ ਤੈਨੂੰ ਫੋਨ ਕਰ ਰਿਹਾ ਵਾ? ਉਹ ਬੋਲ ਪਾ ਕੁਛ, ਪੁੱਛਦਾ ਪਿਆ ਤੈਨੂੰ। ਕੀ ਪੱਟੀ ਪੜਾਤੀ ਉਹਨੇ ਤੈਨੂੰ ਨਵੀਂ, ਜਿਹੜੀ ਬੋਲਦੀ ਨਹੀਂ ਪਈ ਮੇਰੇ ਨਾਲ? ਉਹ ਮੈਂ ਪਾਗਲ ਆ ਜਿਹੜਾ ਇਕੱਲਾ ਹੀ ਬੋਲੀ ਜਾਂਦਾ ਵਾਂ? ਸੁਣਦੀ ਕਿਉਂ ਨਹੀਂ ਪਈ ਮੇਰੀ ਗੱਲ?
ਗੋਲਡੀ ਵੀਰੇ ਦਾ ਫੋਨ ਸੀ। ਜੋ ਉਹਨਾਂ ਨੇ ਮੈਨੂੰ ਦੱਸਿਆ ਨਾ, ਉਸ ਤੋਂ ਬਾਅਦ ਤੁਹਾਡੀ ਜ਼ਬਾਨ ਨਹੀਂ ਖੁੱਲਣੀ, ਜਿਹੜਾ ਹੁਣ ਤੁਸੀਂ ਇਹਨਾਂ ਬੋਲਦੇ ਪਏ ਹੋ।
ਇਹੋ ਜਿਹਾ ਕੀ ਦੱਸਤਾ ਤੈਨੂੰ? ਨਾਲੇ ਜਾਣਦਾ ਉਹਨੂੰ ਮੈਂ, ਸੁਣਾਤੀ ਹੋਣੀ ਕੋਈ ਝੂਠੀ ਕਹਾਣੀ, ਭਰਤੇ ਹੋਣੇ ਤੇਰੇ ਕੰਨ ਤੇ ਤੂੰ ਸੱਚ ਮੰਨ ਲਿਆ ਹੋਣਾ ਵਾ। ਦੱਸ, ਕੀ ਦੱਸਿਆ ਉਹਨੇ ਤੈਨੂੰ?
ਜਿਹੜੀ ਵੀਰੇ ਨੇ ਗੱਲ ਦੱਸੀ ਆ ਨਾ, ਉਹ ਝੂਠੀ ਨਹੀਂ ਹੈਗੀ, ਜਮਾ ਸੱਚੀ ਆ। ਬਸ ਇੱਕ ਵਾਰੀ ਨਾ ਵੀਰੇ ਨੂੰ ਪ੍ਰੂਫ ਭੇਜ ਲੈਣ ਦਿਓ, ਫੇਰ ਪਤਾ ਲੱਗ ਜੂਗਾ ਕਿਹਦਾ ਭਰਾ ਝੂਠਾ ਤੇ ਕਿਹਦਾ ਭਰਾ ਸੱਚਾ।
ਜ਼ੁਬਾਨ ਸੰਭਾਲ ਕੇ ਗੱਲ ਕਰ, ਮੇਰੇ ਭਰਾ ਬਾਰੇ ਬੋਲਣ ਦੀ ਲੋੜ ਨਹੀਂ ਹੈਗੀ। ਸਾਨੂੰ ਪਤਾ ਵਾ ਕਿ ਕੌਣ ਝੂਠਾ ਵਾ। ਤੇਰਾ ਭਰਾ ਹੀ ਝੂਠਾ ਵਾ, ਜਿਹਨੇ ਗੁੰਡੇ ਭੇਜੇ ਸੀ ਮੇਰੇ ਪਿੱਛੇ। ਤੇ ਤੈਨੂੰ ਮੈਂ ਯਕੀਨ ਵੀ ਦਵਾਇਆ, ਦਿਖਾਇਆ ਵੀ ਸਾਰਾ ਕੁਝ, ਤੇ ਹਾਲੇ ਵੀ ਤੂੰ ਮੇਰੇ ਨਾਲ ਬੋਲਦੀ ਪਈ ਆ।
ਮੇਰੇ ਭਰਾ ਨੂੰ ਵੀ ਨਾ ਜ਼ਿਆਦਾ ਬੋਲਣ ਦੀ ਲੋੜ ਨਹੀਂ। ਸਾਰਿਆਂ ਨੇ ਮਿਲ ਕੇ ਮੇਰੇ ਭਰਾ ਨੂੰ ਝੂਠਾ ਪਾਤਾ, ਸਾਰੇ ਉਹਨੂੰ ਬੋਲੀ ਜਾਂਦੇ ਆ। ਜੇ ਗੁੰਡੇ ਵੀਰੇ ਨੇ ਭੇਜੇ ਹੀ ਸੀ ਤਾਂ ਤੁਹਾਨੂੰ ਕੁੱਟਿਆ ਕਿਉਂ ਨਹੀਂ? ਵੀਡੀਓ ਕਿਉਂ ਭੇਜੀ? ਨਾਲੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀਡੀਓ ਕਿੱਥੋਂ ਆਈ ਆ?
ਵੀਡੀਓ ਜਿੱਥੋਂ ਮਰਜ਼ੀ ਆਈ ਹੋਵੇ, ਪਰ ਵੀਡੀਓ 'ਤੇ ਸਾਫ਼-ਸਾਫ਼ ਦਿਖਦਾ ਪਿਆ ਕਿ ਤੇਰੇ ਭਰਾ ਨੇ 20,000 ਰੁਪਏ ਦਿੱਤੇ ਉਸ ਗੁੰਡੇ ਨੂੰ ਮੈਨੂੰ ਕੁਟਾਉਣ ਲਈ। ਨਾਲੇ ਜੇ ਮੈਨੂੰ ਨਹੀਂ ਪਤਾ, ਤੂੰ ਹੀ ਦੱਸ ਦੇ ਕਿ ਵੀਡੀਓ ਕਿੱਥੋਂ ਆਈ ਆ। ਤੇਰੇ ਭਰਾ ਨੇ ਤੈਨੂੰ ਪੱਟੀ ਪੜਾਈ ਆ, ਇਹ ਵੀ ਦੱਸ ਹੀ ਦਿੱਤਾ ਹੋਣਾ ਵਾ।
ਪੱਟੀ ਨਹੀਂ ਪੜਾਈ, ਅਸਲੀਅਤ ਦੱਸੀ ਆ, ਅਸਲੀਅਤ। ਨਾਲੇ ਸਭ ਕੁਝ ਕੀਤਾ ਕਰਾਇਆ ਮੇਰੇ ਭਰਾ ਦਾ ਨਹੀਂ, ਤੁਹਾਡੇ ਭਰਾ ਦਾ ਸੀ। ਗੁੰਡੇ ਵੀ ਉਹਨਾਂ ਨੇ ਹੀ ਭਜਵਾਏ ਤੇ ਪੈਸੇ ਵੀ ਖਾ ਗਏ। ਉੱਪਰ ਦੀ ਵੀਡੀਓ ਭੇਜ ਕੇ ਆਪ ਸੱਚੇ ਹੋ ਗਏ ਤੇ ਵੀਰੇ ਨੂੰ ਪਾਤਾ ਝੂਠਾ।
ਉਹ ਪਤਾ ਹੈਗਾ ਤੈਨੂੰ ਕੀ ਬੋਲਦੀ ਪਈ ਆ ਤੂੰ? ਮੈਨੂੰ ਲੱਗਦਾ ਤੇਰੀ ਅਕਲ ਟਿਕਾਣੇ ਵੀ ਨਹੀਂ ਹੈਗੀ, ਨਾ ਤੇਰੇ ਭਰਾ ਦੀ ਹੈਗੀ ਆ। ਉਹ ਵੀਡੀਓ 'ਚ ਸਾਫ਼ ਦਿਖਦਾ ਪਿਆ ਕਿ ਤੇਰੇ ਭਰਾ ਨੇ 20,000 ਰੁਪਏ ਦਿੱਤੇ ਗੁੰਡੇ ਨੂੰ। ਨਾਲੇ ਜੇ ਤੂੰ ਇੰਨੀ ਸੱਚੀ ਆ, ਤੇਰੇ ਕੋਲ ਕੋਈ ਪ੍ਰੂਫ ਹੈਗਾ? ਦਿਖਾ, ਮੇਰੇ ਭਰਾ ਨੇ 20,000 ਦਿੱਤੇ ਹੋਣ ਜਾਂ ਗੁੰਡੇ ਭੇਜੇ ਹੋਣ। ਉਹ ਸ਼ਰਮ ਕਰ ਲੋ, ਮੇਰਾ ਭਰਾ ਮੇਰੇ ਤੋਂ ਅਲੱਗ ਵੀ ਕਰਤਾ ਤੇ ਉਹ ਅਲੱਗ ਵੀ ਨਹੀਂ ਤੁਹਾਡੇ ਤੋਂ ਜਰਿਆ ਜਾ ਰਿਹਾ। ਤੁਸੀਂ ਹਾਲੇ ਵੀ ਉਹਨੂੰ ਬਦਨਾਮ ਕਰੀ ਜਾਂਦੇ ਹੋ।
ਕੋਈ ਨਹੀਂ, ਆ ਲੈਣ ਦੋ ਪ੍ਰੂਫ। ਮੇਰਾ ਭਰਾ ਨਾ ਮੈਨੂੰ ਝੂਠ ਨਹੀਂ ਬੋਲਦਾ ਤੇ ਨਾਲੇ ਕੋਈ ਮਨਘੜਤ ਕਹਾਣੀਆਂ ਨਹੀਂ ਹੈਗੀਆਂ। ਤੁਹਾਡਾ ਭਰਾ ਮੇਰੇ ਵੀਰੇ ਨੂੰ ਨਾ ਆਪ ਮਿਲ ਕੇ ਆਇਆ ਪਾਰਕ 'ਚ, ਉਹਨੇ ਆਪ ਦੱਸਿਆ ਕਿ ਮੈਂ ਹੀ ਭੇਜੇ ਸੀ।
ਮੈਨੂੰ ਲੱਗਦਾ ਨਾ ਤੇਰੇ ਭਰਾ ਨੂੰ ਦਿਮਾਗ ਦੇ ਡਾਕਟਰ ਦੀ ਲੋੜ ਆ, ਕਿਉਂਕਿ ਉਹਦਾ ਹੋ ਗਿਆ ਦਿਮਾਗ ਖਰਾਬ, ਉਹਨੂੰ ਕੋਈ ਸੁੱਝਦਾ ਨਹੀਂ ਪਿਆ ਤੇ ਇਦਾਂ ਦੀਆਂ ਗੱਲਾਂ ਕਰਨ ਲੱਗ ਗਿਆ ਵਾ। ਤੂੰ ਆਪ ਸੋਚ ਕੇ ਦੇਖ, ਮੇਰਾ ਭਰਾ ਮੈਨੂੰ ਤਾਂ ਮਿਲਣ ਨਹੀਂ ਆਇਆ, ਨਾ ਘਰੇ ਆਇਆ, ਉਹ ਤੇਰੇ ਭਰਾ ਨੂੰ ਮਿਲਣ ਕਿਉਂ ਜਾਊਗਾ?
ਕੋਈ ਨਾ, ਵੀਰੇ ਨੇ ਕਿਹਾ ਅੱਜ ਸ਼ਾਮ ਤੱਕ ਨਾ ਮੈਂ ਪ੍ਰੂਫ ਭੇਜ ਦੂੰਗਾ। ਪ੍ਰੂਫ ਨਾਲੇ ਤੁਹਾਡੇ ਫੋਨ ਤੇ ਹੀ ਆਉਣੇ ਆ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਦੋਂ ਹੀ ਹੋ ਜਾਣਾ।
ਮੈਨੂੰ ਲੱਗਦਾ ਤੇਰੇ ਭਰਾ ਨੇ ਨਾ ਮੇਰੇ ਤੋਂ ਫਿਰ ਲਾਹ ਪਾ ਕਰਾਣੀ ਆ। ਕੋਈ ਨਹੀਂ, ਕਰ ਲੈਨੇ ਆ ਵੇਟ। ਤੂੰ ਇੱਥੇ ਹੀ ਰਹਿ, ਤੂੰ ਨਾ ਆਈ ਦੁਕਾਨ ਤੇ, ਮੈਂ ਆਪੇ ਕਰ ਲੂੰਗਾ ਕੰਮ।
ਕੋਈ ਨਹੀਂ, ਦੇਖ ਲੈਨੇ ਆ।
ਮੈਂ ਤੈਨੂੰ ਹਾਲੇ ਵੀ ਕਹਿ ਰਿਹਾ ਕਿ ਨਾ ਜ਼ਿਆਦਾ ਮੇਰੇ ਨਾਲ ਬੋਲ, ਉਹਦੇ ਪਿੱਛੇ ਲੱਗ ਕੇ ਫਿਰ ਨਾ ਘਰ 'ਚ ਕਲੇਸ਼ ਪਵਾ ਲਈ।
ਵੀਰੇ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੋਗੇ?
ਜੇ ਗੁੱਸਾ ਕਰਨ ਵਾਲੀ ਹੋਈ ਤਾਂ ਕਰ ਵੀ ਲਊਂਗਾ। ਦੱਸ।
ਤੁਹਾਡਾ ਬਾਵੇ ਵੀਰੇ ਨੂੰ ਮਿਲਣ ਦਾ ਦਿਲ ਨਹੀਂ ਕਰਦਾ?
ਮੇਰਾ ਤਾਂ ਪਤਾ ਨਹੀਂ, ਮੈਨੂੰ ਲੱਗਦਾ ਤੇਰਾ ਦਿਲ ਕਰ ਰਿਹਾ।
ਵੀਰੇ, ਮੇਰੇ ਲਈ ਤਾਂ ਤੁਸੀਂ ਦੋਨੋਂ ਭਰਾ ਇੱਕੋ ਜਿਹੇ ਹੋ, ਮੈਂ ਤਾਂ ਦੋਨਾਂ ਨੂੰ ਬਹੁਤ ਪਿਆਰ ਕਰਦੀ ਹਾਂ।
ਜੇ ਸਿਮਰਨ ਦੀ ਗੱਲ ਸੱਚ ਹੋਈ ਤਾਂ ਫਿਰ ਕੀ ਹੋਊਗਾ? ਪਰ ਨਹੀਂ, ਮੇਰਾ ਵੀਰਾ ਮੇਰੇ ਨਾਲ ਇਦਾਂ ਨਹੀਂ ਕਰ ਸਕਦਾ। ਇਹਨੂੰ ਵੀ ਮੈਂ ਕਹਤਾ ਹੁਣ ਤੂੰ ਦੁਕਾਨ ਤੇ ਨਾ ਆਈ। ਨੇਹਾ ਦਾ ਵੀ ਕੋਈ ਪਤਾ ਨਹੀਂ ਆ। ਸਿਮਰਨ ਨੂੰ ਫੋਨ ਕਰਦਾ ਵਾਂ।
ਮੈਨੂੰ ਤਾਂ ਦੋਨਾਂ ਨੂੰ ਮਿਲਣ ਦਾ ਦਿਲ ਕਰਦਾ ਵਾ।
ਜ਼ਿਆਦਾ ਯਾਦ ਨਾ ਕਰ ਬਾਵੇ ਵੀਰੇ ਨੂੰ, ਇੱਦਾਂ ਨਾ ਹੋਵੇ ਫੋਨ ਆ ਜਾਵੇ।
ਵੀਰੇ, ਇੱਦਾਂ ਨਾ ਕਹੋ।
ਚੱਕ ਹੁਣ।
ਵੀਰੇ, ਮੈਂ ਨਹੀਂ ਚੱਕਣਾ।
ਕਿਉਂ, ਫੋਨ ਕਿਉਂ ਨਹੀਂ ਚੱਕਣਾ?
ਤੁਹਾਨੂੰ ਪਹਿਲਾਂ ਕਿਵੇਂ ਪਤਾ ਲੱਗ ਜਾਂਦਾ ਸਾਰਾ ਕੁਛ?
ਉਹ ਫੋਨ ਚੱਕ ਤੇ ਉਹਨਾਂ ਨੂੰ ਕਹਿ ਮੈਂ ਆ ਰਹੀ ਹਾਂ, ਤੈਨੂੰ ਪੱਕਾ ਬੁਲਾਊਗਾ ਉਹ।
ਵੀਰੇ, ਨਹੀਂ, ਮੈਂ ਨਹੀਂ ਚੱਕਣਾ।
ਕਿਉਂ ਨਹੀਂ ਚੱਕਣਾ? ਜੇ ਕੋਈ ਜ਼ਰੂਰੀ ਕੰਮ ਹੋਇਆ ਫੇਰ? ਅਗਲੇ ਨੇ ਤੈਨੂੰ ਇਹ ਕਿਹਾ ਸੀ ਕਿ ਘਰੇ ਬਹਿ ਕੇ ਤੈਨੂੰ ਤਨਖਾਹ ਦਊਂਗਾ, ਉਹਦਾ ਹੱਕ ਬਣਦਾ ਤੈਨੂੰ ਬੁਲਾਉਣ ਦਾ। ਜਲਦੀ ਚੱਕ।
ਹੈਲੋ।
ਹੈਲੋ,
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਿਮਰਨ, ਕਿੱਥੇ ਆ?
ਵੀਰੇ, ਮੈਂ ਤਾਂ ਘਰੇ ਸੀਗੀ ਵੀਰੇ।
ਘਰੇ? ਘਰੇ ਕੀ ਕਰਦੀ ਪਈ ਆ?
ਵੀਰੇ, ਕੁਛ ਨਹੀਂ।
ਦੁਕਾਨ ਤੇ ਆ ਜਾ ਫਟਾਫਟ।
ਵੀਰੇ, ਪਰ ਕਿਉਂ?
ਕਿਉਂਕਿ ਤੈਨੂੰ ਮੈਂ ਕਿਹਾ ਤੂੰ ਦੁਕਾਨ ਤੇ ਆ ਜਾ।
ਵੀਰੇ, ਪਰ ਮੈਂ।
ਪਰ ਪੁਰ ਨਹੀਂ ਮੈਨੂੰ ਪਤਾ, 10 ਮਿੰਟ 'ਚ ਦੁਕਾਨ ਤੇ ਆ ਜਾ ਫਟਾਫਟ।
ਬੁਲਾਵਾ ਆ ਗਿਆ, ਜਾਣਾ ਪਊਗਾ।
ਵੀਰੇ, ਮੈਂ ਨਹੀਂ ਜਾਣਾ। ਜੇ ਮੈਂ ਉੱਥੇ ਚਲੇ ਗਈ, ਫਿਰ ਇੱਥੇ ਕੌਣ ਦੇਖੂਗਾ?
ਬੇਟੇ, ਇੱਥੇ ਕਿਹੜਾ ਇੰਨੇ ਕਸਟਮਰ ਆ, ਉਹਨੂੰ ਤੇਰੀ ਲੋੜ ਆ, ਚੱਲ ਜਾ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਫੋਨ ਤੇ ਕਿਉਂ ਮਨਾ ਕਰ ਰਹੀ ਸੀ ਦੁਕਾਨ ਤੇ ਆਉਣ ਨੂੰ?
ਕਿਉਂਕਿ ਵੀਰੇ, ਮੈਂ ਆਉਣਾ ਨਹੀਂ ਚਾਹੁੰਦੀ ਸੀ।
ਕਿਉਂ? ਤੈਨੂੰ ਮੈਂ ਕਿਹਾ ਸੀ ਕਿ ਤੂੰ ਘਰੇ ਬੈਠੀ, ਤੈਨੂੰ ਘਰ ਬੈਠੇ ਤਨਖਾਹ ਮਿਲੂਗੀ।
ਵੀਰੇ, ਮੈਨੂੰ ਘਰ ਬੈਠੇ ਵਾਲੀ ਤਨਖਾਹ ਨਹੀਂ ਚਾਹੀਦੀ। ਇੱਕ ਤਾਂ ਤੁਸੀਂ ਮੈਨੂੰ ਕਦੇ ਬੁਲਾ ਲੈਂਦੇ ਹੋ, ਕਦੇ ਤੁਸੀਂ ਮੈਨੂੰ ਕੱਢ ਦਿੰਦੇ ਹੋ।
ਕੱਢਿਆ ਤਾਂ ਮੈਂ ਤੈਨੂੰ ਹੈ ਹੀ ਨਹੀਂ, ਮੈਂ ਤਾਂ ਕਿਸੇ ਨੂੰ ਸਬਕ ਸਿਖਾਣਾ ਸੀ ਤਾਂ ਤੈਨੂੰ ਕਿਹਾ ਸੀ ਕਿ ਘਰੇ ਰਹਿ।
ਸਬਕ ਸਿਖਾਉਣਾ ਸੀ ਭਾਬੀ ਜੀ ਨੂੰ?
ਕਦੋਂ ਕਿਹਾ ਤੈਨੂੰ ਕਿ ਭਾਬੀ ਨੂੰ ਸਬਕ ਸਿਖਾਣਾ ਸੀ?
ਤੇ ਫਿਰ ਹੋਰ ਕਿਹਨੂੰ ਸਬਕ ਸਿਖਾਉਣਾ ਸੀ ਤੁਸੀਂ? ਤੇ ਨਾਲੇ
ਉਹ ਮੈਂ ਤੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ।
ਭਾਬੀ ਜੀ ਕਿੱਥੇ ਨੇ ਨਾਲੇ?
ਮਨਾ ਕੀਤਾ ਉਹਨਾਂ ਨੂੰ, ਉਹਨੂੰ ਕਿਹਾ ਕਿ ਘਰੇ ਹੀ ਰਹਿ ਤੂੰ।
ਕਿਉਂ?
ਉਹ ਤਾਂ ਹੀ ਤਾਂ ਤੈਨੂੰ ਬੁਲਾਇਆ ਕਿ ਤੂੰ ਆ ਜਾ।
ਵੀਰੇ, ਮੈਂ ਕਹਿਣਾ ਇਹੀ ਚਾਹੁੰਦੀ ਹਾਂ ਕਿ ਮੈਂ ਅੱਜ ਤੋਂ ਬਾਅਦ ਇੱਥੇ ਕੰਮ ਨਹੀਂ ਕਰਨਾ ਚਾਹੁੰਦੀ।
ਸਿਮਰਨ, ਨੇਹਾ ਦਾ ਵੀ ਪਤਾ ਨਹੀਂ, ਭਾਬੀ ਤੇਰੇ ਨੂੰ ਮੈਂ ਮਨਾ ਕਰਤਾ ਵਾ, ਹੁਣ ਤੂੰ ਵੀ ਏਦਾਂ ਜਵਾਬ ਦੇਂਗੀ ਮੈਨੂੰ?
ਵੀਰੇ, ਮੈਂ ਕਹਿ ਰਹੀ ਹਾਂ ਨਾ, ਮੈਂ ਨਹੀਂ ਕੰਮ ਕਰਨਾ ਚਾਹੁੰਦੀ ਹੁਣ ਇੱਥੇ।
ਕਿਉਂ ਨਹੀਂ ਕਰਨਾ ਚਾਹੁੰਦੀ?
ਵੀਰੇ, ਮੈਂ ਕਿਤੇ ਹੋਰ ਲੱਗ ਗਈ ਹਾਂ।
ਹੋਰ ਲੈ।
ਹਾਂਜੀ।
ਸਿਮਰਨ, ਭਾਬੀ ਤੇਰੀ ਤੇ ਤਾਂ ਹੁਣ ਮੈਨੂੰ ਉਮੀਦ ਹੈ ਨਹੀਂਗੀ, ਨੇਹਾ ਦਾ ਵੀ ਕੋਈ ਪਤਾ ਨਹੀਂ ਆ, ਨਾਲੇ ਵੀਰੇ ਨੂੰ ਵੀ 2 ਮਹੀਨੇ ਹੋ ਗਏ ਗਏ ਨੂੰ, ਵੀਰੇ ਨੂੰ ਇੰਨਾ ਨਹੀਂ ਹੈਗਾ ਕਿ ਉਹਦਾ ਭਰਾ ਕਿੱਦਾਂ ਜੀ ਰਿਹਾ, ਕਿੱਦਾਂ ਨਹੀਂ ਜੀ ਰਿਹਾ।
ਵੀਰੇ, ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ, ਵੀਰੇ ਨੂੰ ਨਾ ਕੁਛ ਕਹੋ।
ਕਿਉਂ ਨਾ ਕਵਾਂ? 2 ਮਹੀਨੇ ਹੋ ਗਏ ਨੇ, ਕਿਰਾਏ ਤੇ ਰਹਿ ਰਹੇ ਨੇ, ਆਪਣਾ ਘਰ ਹੁੰਦੇ ਸੁੰਦੇ।
ਤੁਹਾਡੇ ਕਰਕੇ ਹੀ ਰਹਿ ਰਹੇ ਨੇ।
ਮੇਰੇ ਕਰਕੇ ਕਿਉਂ ਰਹਿ ਰਹੇ ਨੇ? ਮੈਂ ਕਿਹੜਾ ਉਹਨਾਂ ਨੂੰ ਮਨਾ ਕੀਤਾ ਸੀ ਕਿ ਤੁਸੀਂ ਚੱਲ ਜਾਓ? ਜਾਇਦਾਦ ਹੀ ਮੇਰੇ ਨਾਮ ਤੇ ਕੀਤੀ ਸੀ, ਜਦੋਂ ਉਹਨਾਂ ਦੇ ਨਾਂ ਤੇ ਸੀ, ਅਸੀਂ ਵੀ ਤਾਂ ਰਹਿ ਹੀ ਰਹੇ ਸੀ, ਉਹ ਵੀ ਤਾਂ ਰਹਿ ਹੀ ਸਕਦੇ ਸੀ। ਮੈਂ ਕਿਹੜਾ ਉਹਨਾਂ ਨੂੰ ਘਰੋਂ ਕੱਢਿਆ ਵਾ?
ਵੀਰੇ, ਤੁਸੀਂ ਆਪਣਾ ਹੱਕ ਮੰਗਣਾ ਸੀਗਾ, ਤੁਸੀਂ ਆਪਣਾ ਹੱਕ ਨਹੀਂ ਮੰਗਿਆ, ਤੁਸੀਂ ਸਾਰੀ ਜਾਇਦਾਦ ਹੀ ਮੰਗ ਲਈ।
ਉਹ ਨਾ ਹੀ ਕੀਤਾ ਸੀ ਮੇਰੇ, ਮੈਨੂੰ ਕਿਹੜਾ ਸੰਭਾਲਣਾ ਆਂਦਾ ਸੀਗਾ? ਨਾਲੇ ਤੂੰ ਜ਼ਿਆਦਾ ਵੀਰੇ ਦੀ ਹਮਾਇਤੀ ਕਿਉਂ ਬਣ ਰਹੀ ਆ?
ਵੀਰੇ, ਮੈਂ ਬਾਰ-ਬਾਰ ਕਹਿ ਰਹੀ ਹਾਂ, ਮੇਰਾ ਮੂੰਹ ਨਾ ਖੁਲਾਓ ਹੁਣ ਤੁਸੀਂ।
ਕੀ ਮੂੰਹ ਨਾ ਖੁਲਾਓ? ਕੀ ਪਤਾ ਤੈਨੂੰ, ਦੱਸ।
ਮੈਂ ਨਾ ਵੀਰੇ ਕੋਈ ਕੰਮ ਤੇ ਲੱਗੀ ਹੋਈ ਆ ਤੇ ਵੀਰੇ ਨੇ ਨਾ ਵਧੀਆ ਦੁਕਾਨ ਖੋਲ ਲਈ ਆ। ਤੇ ਨਾਲੇ ਹਾਂ, ਤੁਸੀਂ ਵੀਰੇ ਨੂੰ ਇੰਨਾ ਬੋਲਦੇ ਪਏ ਹੋ, ਤੁਹਾਨੂੰ ਇੰਨਾ ਪਤਾ ਹਮੇਸ਼ਾ ਤੁਹਾਡਾ ਸਾਥ ਦਿੰਦਾ ਵੀਰਾ।
2 ਮਹੀਨੇ ਹੋ ਗਏ ਆ, ਹੁਣ ਕਿਹੜਾ ਪੁੱਛਿਆ ਉਹਨਾਂ ਨੇ?
ਤੁਹਾਡੇ ਘਰੇ ਰਾਸ਼ਨ ਪਾਇਆ ਸੀ ਨਾ ਕਿਸੇ ਨੇ ਇੱਕ ਦਿਨ, ਤੁਸੀਂ ਪਤਾ ਕੀਤਾ ਕਿ ਉਹ ਰਾਸ਼ਨ ਕਿੰਨੇ ਪਾਇਆ? 11,500 ਦਾ ਰਾਸ਼ਨ ਪਾਇਆ ਸੀ। ਅੱਜ ਤੱਕ ਤੁਸੀਂ ਪਤਾ ਕਰਨ ਦੀ ਤਾਂ ਕੋਸ਼ਿਸ਼ ਨਹੀਂ ਕੀਤੀ। ਤੇ ਨਾਲੇ ਹਾਂ, ਨੇਹਾ ਨੇ ਤੁਹਾਨੂੰ ਕਿਹਾ ਸੀ ਨਾ ਕਿ ਤਨਖਾਹ ਸਿਮਰਨ ਨੇ ਦਿੱਤੀ ਆ। ਮੇਰੇ ਕੋਲ ਤਾਂ ਇੰਨੇ ਪੈਸੇ ਹੁੰਦੇ ਹੀ ਨਹੀਂ, ਉਹ ਤਨਖਾਹ ਵੀਰੇ ਨੇ ਦਿੱਤੀ ਸੀ ਸਾਨੂੰ ਦੋਨਾਂ ਨੂੰ।
ਵੀਰੇ ਨੇ? ਤੂੰ ਵੀਰੇ ਨੂੰ ਮਿਲਦੀ ਆ?
ਹਾਂਜੀ ਹਾਂਜੀ, ਵੀਰਾ ਮੈਨੂੰ ਹਰ ਇੱਕ ਗੱਲ ਦੱਸਦੇ ਨੇ।
ਤੂੰ ਮੈਨੂੰ ਲੈ ਕੇ ਚੱਲ ਵੀਰੇ ਕੋ।
ਵੀਰੇ, ਮੈਂ ਨਾ ਤੁਹਾਨੂੰ ਦੱਸਤਾ, ਮੇਰੀ ਤਾਂ ਇਹੀ ਬਹੁਤ ਵੱਡੀ ਗਲਤੀ ਹੋ ਗਈ ਆ, ਮੈਂ ਤੁਹਾਨੂੰ ਦੱਸਣਾ ਨਹੀਂ ਸੀਗਾ। ਤੇ ਮੈਂ ਵੀਰੇ ਨੂੰ ਤਾਂ ਤੁਹਾਨੂੰ ਹਜੇ ਬਿਲਕੁਲ ਨਹੀਂ ਮਿਲਾ ਸਕਦੀ, ਵੀਰੇ ਦਾ ਵਿਸ਼ਵਾਸ ਨਹੀਂ ਤੋੜ ਸਕਦੀ ਮੈਂ। ਤੇ ਨਾਲੇ ਹਾਂ, ਤੁਸੀਂ ਅੱਜ ਇੱਥੇ ਹੈਗੇ ਹੋ ਨਾ ਤਾਂ ਸਿਰਫ ਵੀਰੇ ਕਰਕੇ ਹੋ, ਨਹੀਂ ਤਾਂ ਗੁੰਡਿਆਂ ਨੇ ਨਾ ਤੁਹਾਨੂੰ ਮਾਰ ਹੀ ਦੇਣਾ ਸੀ।
ਗੁੰਡਿਆਂ ਵਾਲੀ ਗੱਲ ਤੈਨੂੰ ਕਿੱਦਾਂ ਪਤਾ ਲੱਗੀ? ਇਹ ਸਭ ਕੁਝ ਵੀਰੇ ਨੇ ਕਰਾਇਆ ਵਾ?
ਵੀਰੇ ਨੇ ਨਹੀਂ ਕਰਾਇਆ, ਗੋਲਡੀ ਭਾਜੀ ਨੇ ਕਰਾਇਆ। ਉਹ ਤਾਂ ਸ਼ੁਕਰ ਮਨਾਓ ਜਿਹੜੇ ਉਹ ਗੁੰਡੇ ਸੀਗੇ ਨਾ, ਉਹ ਵੀਰੇ ਨੂੰ ਜਾਣਦੇ ਸੀਗੇ, ਉਹਨਾਂ ਨੇ ਵੀਰੇ ਨੂੰ ਦਿਖਾਤੀ ਸੀ ਉਹ ਵੀਡੀਓ, ਤਾਂ ਤੁਸੀਂ ਬਚ ਗਏ। ਹਜੇ ਤੁਸੀਂ ਕਹਿੰਦੇ ਹੋ ਕਿ ਵੀਰਾ ਮੇਰਾ ਸਾਥ ਨਹੀਂ ਦਿੰਦਾ। ਤੇ ਵੀਰੇ, ਮੈਂ ਆਖਰੀ ਵਾਰ ਕਹਿ ਰਹੀ ਹਾਂ, ਮੈਂ ਇੱਥੇ ਕੰਮ ਨਹੀਂ ਕਰਨਾ ਤੇ ਮੈਨੂੰ ਦੁਬਾਰਾ ਤੁਸੀਂ ਫੋਨ ਨਾ ਕਰਿਓ।
ਤੇ ਮੈਨੂੰ ਵੀਰੇ ਦਾ ਪਤਾ ਤਾਂ ਦੱਸ ਦੇ ਕਿ ਵੀਰਾ ਕਿੱਥੇ ਰਹਿ ਰਿਹਾ ਵਾ।
ਵੀਰੇ, ਉਹ ਨਹੀਂ ਮੈਂ ਦੱਸ ਸਕਦੀ, ਮੈਨੂੰ ਵੀਰੇ ਨੇ ਮਨਾ ਕੀਤਾ ਹੋਇਆ ਵਾ। ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਮੇਰਾ। ਵੀਰੇ, ਅੱਜ ਤੋਂ ਬਾਅਦ ਨਹੀਂ ਤੁਸੀਂ ਮੈਨੂੰ ਕਹਿਣਾ ਕਿ ਬਾਵੇ ਵੀਰੇ ਕੋ ਜਾ।
ਕੀ ਹੋ ਗਿਆ ਤੈਨੂੰ? ਚੰਗੀ ਭਲੀ ਤਾਂ ਗਈ ਆ।
ਵੀਰੇ, ਮੈਂ ਸਾਰੀ ਦੁਨੀਆ ਖਿਲਾਫ ਸੁਣ ਸਕਦੀ ਹਾਂ, ਪਰ ਤੁਹਾਡੇ ਖਿਲਾਫ ਕੋਈ ਬੋਲੇ ਨਾ, ਮੈਂ ਨਹੀਂ ਸੁਣ ਸਕਦੀ, ਚਾਹੇ ਉਹ ਤੁਹਾਡਾ ਸਗਾ ਭਰਾ ਕਿਉਂ ਨਾ ਹੋਵੇ।
ਸਿਮਰਨ, ਕੀ ਗੱਲ ਹੋਈ ਆ?
ਵੀਰੇ, ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ। ਮੈਂ ਵੀਰੇ ਨੂੰ ਸਾਰਾ ਕੁਝ ਦੱਸਤਾ ਕਿ ਤੁਸੀਂ ਇੱਕ ਨਵੀਂ ਦੁਕਾਨ ਖੋਲ੍ਹੀ ਹੈ ਤੇ ਮੈਂ ਉੱਥੇ ਕੰਮ ਕਰਦੀ ਪਈ ਹਾਂ।
ਸਿਮਰਨ, ਤੈਨੂੰ ਸਮਝ ਆ ਰਹੀ ਹੈ ਤੂੰ ਕੀ ਕਹਿ ਰਹੀ ਹੈ?
ਹਾਂਜੀ ਵੀਰੇ, ਉਹ ਬਹੁਤ ਜ਼ਿਆਦਾ ਬੋਲਦੇ ਪਏ ਸੀ ਤੇ ਮੈਂ ਸੁਣ ਨਹੀਂ ਸਕਦੀ। ਨਾਲੇ ਮੈਂ ਇਹ ਵੀ ਦੱਸਤਾ ਸੀ ਕਿ ਤੁਹਾਡੇ ਘਰੇ ਰਾਸ਼ਨ ਵੀਰੇ ਨੇ ਪਾਇਆ ਸੀ, ਤੇ ਨਾਲੇ ਉਹ ਤਨਖਾਹ ਵਾਲੀ ਗੱਲ ਵੀ ਮੈਂ ਦੱਸਤੀ, ਤੇ ਨਾਲੇ ਹਾਂ, ਗੁੰਡੇ ਵਾਲੀ ਗੱਲ ਵੀ ਮੈਂ ਦੱਸਤੀ ਕਿ ਵੀਰੇ ਨੂੰ ਉਹ ਜਾਣਦੇ ਹੀ ਸੀਗੇ।
ਸਿਮਰਨ, ਤੇਰਾ ਦਿਮਾਗ ਖਰਾਬ ਆ? ਇੰਨਾ ਕੁਝ ਤੂੰ ਬੋਲ ਕੇ ਆ ਗਿਆ, ਤੂੰ ਮੇਰੇ ਤੋਂ ਇੱਕ ਵਾਰੀ ਵੀ ਪੁੱਛਿਆ? ਤੈਨੂੰ ਪਤਾ ਉਹ ਕੀ ਸੋਚੂਗਾ ਹੁਣ ਕਿ ਉਹ ਗੁੰਡੇ ਮੈਂ ਭੇਜੇ ਸੀ? ਤੂੰ ਸਾਰੀ ਬਣੀ ਬਣਾਈ ਗੇਮ ਖਰਾਬ ਕਰਤੀ। ਮੇਰੇ ਤੋਂ ਹੀ ਗਲਤੀ ਹੋਈ ਆ, ਮੈਨੂੰ ਸਭ ਕੁਝ ਤੈਨੂੰ ਦੱਸਣਾ ਹੀ ਨਹੀਂ ਚਾਹੀਦਾ ਸੀਗਾ। ਮੈਂ ਇੰਨਾ ਸੋਚ ਸਮਝ ਕੇ ਸਾਰਾ ਕੁਝ ਕਰਦਾ ਪਿਆ ਕਿ ਕਿਸੇ ਨੂੰ ਵੀ ਨੁਕਸਾਨ ਨਾ ਹੋਵੇ, ਪਰ ਨਹੀਂ, ਆਪਣਾ ਤਾਂ ਜ਼ੁਬਾਨ ਤੇ ਕੰਟਰੋਲ ਹੀ ਹੈ ਨਹੀਂ। ਜੇ ਕੁਝ ਬੋਲਦਾ ਪਿਆ ਸੀ ਸੁਣ ਲੈਂਦੀ, ਅੱਗੇ ਕਿਹੜਾ ਨਹੀਂ ਬੋਲਦਾ ਉਹ।
ਸਿਮਰਨ, ਤੈਨੂੰ ਨਹੀਂ ਪਤਾ, ਤੂੰ ਬਹੁਤ ਵੱਡੀ ਗਲਤੀ ਕਰ ਆਈ ਆ। ਮੈਂ ਕੱਲੀ ਕੱਲੀ ਚੀਜ਼ ਸੋਚ ਕੇ ਬੈਠਾ ਸੀ ਕਿ ਮੈਂ ਇੱਦਾਂ ਨਹੀਂ ਇੱਦਾਂ ਕਰੂੰਗਾ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਮੈਨੂੰ ਪਤਾ ਕਿ ਆ ਮੈਂ 60 ਦਿਨ ਕਿੱਦਾਂ ਕੱਢੇ ਨੇ। ਮੈਨੂੰ ਵੀ ਮੇਰੇ ਭਰਾ ਦੀ ਯਾਦ ਆਉਂਦੀ ਹੈ, ਮੈਂ ਵੀ ਉਹਦੇ ਨਾਲ ਰਹਿਣਾ ਚਾਹੁੰਦਾ। ਮੇਰਾ ਦੁਨੀਆ ਤੇ ਹੈ ਹੀ ਕੌਣ? ਮੈਂ ਲੁੱਕ ਲੁੱਕ ਕੇ ਉਹਨੂੰ, ਹੁਣ ਮੈਂ ਸਿਮਰਨ ਤੈਨੂੰ ਮੈਂ ਕੀ ਕਵਾਂ, ਤੂੰ ਕਿਉਂ ਦੱਸਿਆ ਉਹਨੂੰ?
ਵੀਰੇ, ਉਹ ਬਹੁਤ ਜ਼ਿਆਦਾ ਬੋਲਦੇ ਪਏ ਸੀ, ਨਹੀਂ ਸੁਣ ਸਕਦੀ ਸੀ ਮੈਂ।
ਸਿਮਰਨ, ਜੋ ਹੁਣ ਮੈਨੂੰ ਸੁਣਨਾ ਪੈਣਾ ਉਹ ਮੇਰੇ ਤੋਂ ਨਹੀਂ ਸੁਣਿਆ ਜਾਣਾ। ਹੁਣ ਗੋਲਡੀ ਨੇ ਸੱਚਾ ਪੈ ਜਾਣਾ ਕਿ ਗੁੰਡੇ ਤੇਰੇ ਭਰਾ ਨੇ ਭੇਜੇ ਸੀ। ਉਹ ਸਭ ਤੋਂ ਪਹਿਲਾਂ ਸਿਮਰਨ ਨੂੰ ਫੋਨ ਕਰੂਗਾ। ਮੇਰੇ ਕੋਲ ਤਾਂ ਕੋਈ ਪ੍ਰੂਫ ਵੀ ਨਹੀਂ ਹੈਗਾ ਜਿਹੜਾ ਮੈਂ ਉਹਨੂੰ ਦਿਖਾ ਕੇ ਆਪ ਸੱਚਾ ਪੈ ਜਾ। ਕੀ ਕੀਤਾ ਸਿਮਰਨ ਤੂੰ? ਮੈਨੂੰ ਪੱਕਾ ਪਤਾ ਹੁਣ ਬਾਵੇ ਤੋਂ ਰਿਹਾ ਨਹੀਂ ਜਾਣਾ। ਹੁਣ ਇਹਨੂੰ ਦੁਕਾਨ ਦਾ ਪਤਾ ਲੱਗ ਜਾਣਾ। ਅੱਜ ਨਹੀਂ ਤਾਂ ਕੱਲ ਉਹ ਇੱਥੇ ਜ਼ਰੂਰ ਆਊਗਾ। ਹੁਣ ਤੇਰੀ ਭਲਾਈ ਇਸੇ 'ਚ ਹੀ ਆ, ਚੁੱਪ ਕਰਕੇ ਘਰੇ ਚੱਲ ਜਾ।
ਵੀਰੇ, ਕਿਉਂ?
ਕਿਉਂ ਦਾ ਅੱਜ ਮੇਰੇ ਕੋਲ ਜਵਾਬ ਨਹੀਂ ਹੈਗਾ। ਮੈਂ ਤੈਨੂੰ ਕਿਹਾ ਨਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਤੈਨੂੰ ਸਾਰਾ ਕੁਝ ਦੱਸੀ ਗਿਆ। ਮੈਂ ਸਮਝਦਾ ਸੀ ਮੇਰੀਆਂ ਦੱਸੀਆਂ ਗੱਲਾਂ ਤੇਰੇ 'ਚ ਰਾਜ ਬਣ ਕੇ ਰਹਿਣਗੀਆਂ, ਪਰ ਨਹੀਂ, ਤੇਰੀ ਜ਼ੁਬਾਨ ਖੁੱਲ੍ਹ ਹੀ ਗਈ। ਭਾਵੇਂ ਇਹ ਸਭ ਤੂੰ ਮੇਰੇ ਪਿਆਰ 'ਚ ਕੀਤਾ, ਪਰ ਕੀਤੀ ਤਾਂ ਤੂੰ ਗਲਤੀ ਹੈ। ਤੇਰੀ ਭਲਾਈ ਇਸੇ 'ਚ ਹੀ ਆ, ਤੂੰ ਘਰੇ ਚੱਲ ਜਾ।
ਵੀਰੇ, ਪਰ।